ਲੈ ਫੜ। ਆ ਕਰ।
ਆਪਣੇ ਜਨਮ ਦਿਨ ਤੇ ਖਾਧੇ ਹੋਏ ਕੇਕ ਤੋਂ ਬਾਅਦ 10 ਸਾਲਾ ਮਾਨਵੀ ਦੀ ਜਾਨ ਗਈ ਅਤੇ ਇਸ ਨੂੰ ਲੈ ਕੇ ਹੁਣ ਹੈਰਾਨ ਕਰਨ ਵਾਲੇ ਖੁਲਾਸੇ ਹੋ ਰਹੇ ਨੇ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਨ੍ਹਾਂ ਨੇ ਚੌਂਕਾਉਣ ਵਾਲੇ, ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਨੇ ਅਤੇ ਦੱਸਿਆ ਕਿ ਆਖਿਰਕਾਰ ਇਹ ਕੇਕ ਖਰਾਬ ਕਿਵੇਂ ਸੀ। ਇਸ ਨੂੰ ਬਣਾ ਕੇ 75 ਡਿਗਰੀ ਤਾਪਮਾਨ ਤੇ ਅੱਧਾ ਬਣਾ ਕੇ ਫਰਿੱਜ ਦੇ ਵਿੱਚ ਰੱਖਿਆ ਜਾਂਦਾ ਸੀ ਅਤੇ ਉਸ ਤੋਂ ਬਾਅਦ ਜਦੋਂ ਆਰਡਰ ਆਂਦਾ ਸੀ ਤਾਂ ਬਾਕੀ ਦੀ ਡੈਕੋਰੇਸ਼ਨ ਅਤੇ ਕੰਮ ਮੁਕੰਮਲ ਕਰਨ ਤੋਂ ਬਾਅਦ ਇਹ ਗਾਹਕਾਂ ਨੂੰ ਭੇਜਿਆ ਜਾਂਦਾ ਸੀ। ਪਟਿਆਲਾ ਦੇ ਵਿੱਚ ਆਪਣੇ ਹੀ ਜਨਮ ਦਿਨ ਤੇ ਕੇਕ ਖਾਣ ਤੋਂ ਬਾਅਦ 10 ਸਾਲਾ ਬੱਚੀ ਮਾਨਵੀ ਦੀ ਜਾਨ ਗਈ ਹੈ। ਇਸ ਪੂਰੀ ਘਟਨਾ ਤੋਂ ਬਾਅਦ ਕਈ ਹੋਰ ਵੀ ਹੈਰਾਨ ਕਰਨ ਵਾਲੇ ਮਾਮਲੇ ਸਾਹਮਣੇ ਆਏ ਨੇ। ਦੱਸ ਦਈਏ ਕਿ ਇਸ ਦੇ ਵਿੱਚ ਕੁਝ ਗੱਲਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਯਕੀਨ ਨਹੀਂ ਹੁੰਦਾ ਕਿ ਕੋਈ ਦੁਕਾਨਦਾਰ ਗਾਹਕਾਂ ਦੇ ਨਾਲ ਇੰਜ ਵੀ ਕਰ ਸਕਦਾ ਹੈ। ਪਤਾ ਚੱਲਿਆ ਕਿ ਦੋਸ਼ੀਆਂ ਦੇ ਵੱਲੋਂ ਹੀ ਦੱਸਿਆ ਜਾ ਰਿਹਾ ਹੈ ਕਿ ਬੇਕਰੀ ਵਾਲੇ ਲੋਕਾਂ ਨੂੰ ਫਰੈਸ਼ ਕੇਕ ਨਹੀਂ ਵੇਚਦੇ ਸਨ। ਪਹਿਲਾਂ ਉਸ ਨੂੰ 30 ਤੋਂ 40 ਕੇਕ ਬਣਾਉਂਦੇ ਸਨ, 75 ਡਿਗਰੀ ਤਾਪਮਾਨ ਤੇ ਬਣਾ ਕੇ ਫਰਿੱਜ ਦੇ ਵਿੱਚ ਰੱਖਿਆ ਜਾਂਦਾ ਸੀ। ਆਨਲਾਈਨ ਆਰਡਰ ਦਾ ਇੰਤਜ਼ਾਰ ਕੀਤਾ ਜਾਂਦਾ ਸੀ ਅਤੇ ਡੈਕੋਰੇਟ ਕਰਕੇ ਉਹ ਲੋਕਾਂ ਨੂੰ ਭੇਜ ਦਿੱਤਾ ਜਾਂਦਾ ਸੀ। ਇਸ ਦੌਰਾਨ ਇਹ ਤੱਕ ਵੀ ਚੈੱਕ ਨਹੀਂ ਕੀਤਾ ਜਾਂਦਾ ਸੀ ਕਿ ਕੇਕ ਠੀਕ ਵੀ ਹੈ ਜਾਂ ਫਿਰ ਖਰਾਬ ਹੋ ਚੁੱਕਿਆ ਹੈ। ਇਸ ਗੱਲ ਦਾ ਖੁਲਾਸਾ ਹੁਣ ਤੱਕ ਫੜੇ ਗਏ ਤਿੰਨ ਦੋਸ਼ੀਆਂ, ਜਿਨ੍ਹਾਂ ਦੇ ਵਿੱਚ ਮੈਨੇਜਰ ਰਣਜੀਤ ਸਿੰਘ, ਪਵਨ ਕੁਮਾਰ ਅਤੇ ਵਿਜੇ ਕੁਮਾਰ ਤੋਂ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਈਆਂ ਗੱਲਾਂ ਨੇ। ਇਹ ਦੋਸ਼ੀਆਂ ਦਾ ਕਹਿਣਾ ਸੀ ਕਿ ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਕੋਈ ਜਾਣਕਾਰੀ ਨਹੀਂ ਹੈ। ਅਨਾਜ ਮੰਡੀ ਥਾਣਾ ਦੇ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਚੌਥੇ ਆਰੋਪੀ ਨੂੰ ਕਾਬੂ ਕਰਨ ਦੇ ਲਈ ਪੁਲਿਸ ਕਾਰਵਾਈ ਕਰ ਰਹੀ ਹੈ, ਜੋ ਕਿ ਇਸ ਦੁਕਾਨ ਦਾ ਮਾਲਕ ਹੈ। ਬੱਚੀ ਦਾ ਜਨਮ ਦਿਨ ਸੀ, ਜ਼ੋਮੈਟੋ ਤੋਂ ਕੇਕ ਆਰਡਰ ਕੀਤਾ ਗਿਆ। ਪਟਿਆਲਾ ਦੇ ਅਮਰ ਨਗਰ ਇਲਾਕੇ ਦੇ ਵਿੱਚ ਰਹਿਣ ਵਾਲੀ 10 ਸਾਲ ਦੀ ਬੱਚੀ ਮਾਨਵੀ ਦਾ 24 ਮਾਰਚ ਨੂੰ ਬਰਥਡੇ ਸੀ। ਇਸ ਦੇ ਲਈ ਉਸ ਦੀ ਮਾਂ ਕਾਜਲ ਨੇ ਜ਼ੋਮੈਟੋ ਤੋਂ ਇਹ ਕੇਕ ਆਰਡਰ ਕੀਤਾ। ਰਾਤ ਨੂੰ ਸਾਰੇ ਪਰਿਵਾਰ ਨੇ ਕੇਕ ਕੱਟਿਆ ਅਤੇ ਮਿਲ ਕੇ ਖਾਧਾ। ਇਹ ਮਾਨਵੀ ਦਾ ਜਨਮ ਦਿਨ ਸੀ ਅਤੇ ਉਸ ਦਾ ਇਹ ਆਖਰੀ ਦਿਨ ਬਣ ਗਿਆ। ਉਸਨੇ ਕੇਕ ਜ਼ਿਆਦਾ ਖਾਧਾ ਸੀ। ਪਰਿਵਾਰ ਨੇ ਬਰਥਡੇ ਸੈਲੀਬ੍ਰੇਸ਼ਨ ਦੀ ਵੀਡੀਓ ਵੀ ਸਾਂਝੀ ਕੀਤੀ ਸੀ, ਪਰ ਉਸ ਨੂੰ ਦੇਖਣ ਤੋਂ ਬਾਅਦ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਹੀ ਆ ਰਹੇ ਨੇ ਕਿ ਕਿੰਨੀ ਸੋਹਣੀ ਬੱਚੀ ਹੱਸਦੀ ਖੇਡਦੀ ਹੋਈ ਖੁਸ਼ ਹੋ ਕੇ ਕੇਕ ਮੂੰਹ ਦੇ ਵਿੱਚ ਪਾ ਰਹੀ ਹੈ। ਪਰਿਵਾਰਕ ਜੀ ਉਸ ਨੂੰ ਖਵਾ ਰਹੇ ਨੇ, ਪਰ ਨਹੀਂ ਪਤਾ ਸੀ ਕਿ ਇਹੀ ਉਸ ਦੀ ਜਾਨ ਲੈਣ ਦਾ ਕਾਰਨ ਬਣਨਾ ਹੈ। ਕੇਕ ਖਾਣ ਤੋਂ ਬਾਅਦ ਮਾਨਵੀ ਨੇ ਉਲਟੀਆਂ ਕੀਤੀਆਂ, ਹਾਲਤ ਉਸ ਦੀ ਜ਼ਿਆਦਾ ਖਰਾਬ ਹੋ ਗਈ।
ਅਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਅਗਲੀ ਸਵੇਰੇ 5:30 ਵਜੇ ਹੀ ਪਤਾ ਲੱਗ ਜਾਂਦਾ ਹੈ ਕਿ ਬੱਚੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਮਾਨਵੀ ਦੇ ਜਾਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਨੇ ਕੇਕ ਭੇਜਣ ਵਾਲੀ ਬੇਕਰੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ। ਜਾਂਚ ਪੜਤਾਲ ਸ਼ੁਰੂ ਹੋਈ ਅਤੇ ਪਤਾ ਲੱਗਿਆ ਕਿ ਇਹ ਆਰਡਰ ਉਸ ਦੁਕਾਨ ਤੋਂ ਨਹੀਂ ਕੀਤਾ ਗਿਆ। ਦਰਅਸਲ ਇਹ ਫਰਜ਼ੀ ਨਾਮ ਦੇ ਨਾਲ ਰਜਿਸਟਰਡ ਕੀਤੀ ਹੋਈ ਹੈ। ਪੁਲਿਸ ਨੇ ਇਹ ਪਤਾ ਲਗਾ ਲਿਆ ਕਿ ਫਰਜ਼ੀ ਨਾਮ ਤੋਂ ਇਹ ਬੇਕਰੀ ਨੂੰ ਰਜਿਸਟਰ ਕਰਵਾਇਆ ਹੋਇਆ। ਇਸੇ ਮਾਮਲੇ ਦੇ ਵਿੱਚ ਅਹਿਮ ਗੱਲ ਇਹ ਸਾਹਮਣੇ ਆਈ। ਪੁਲਿਸ ਨੇ ਸ਼ੁਰੂਆਤੀ ਜਾਂਚ ਤੋਂ ਬਾਅਦ ਕਿਹਾ ਕਿ ਕਾਨ੍ਹਾ ਬੇਕਰੀ ਦੇ ਨਾਮ ਤੋਂ ਕੋਈ ਦੁਕਾਨ ਹੈ ਹੀ ਨਹੀਂ। ਤਾਂ ਇਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਦੁਬਾਰਾ ਜ਼ੋਮੈਟੋ ਤੇ ਜਾ ਕੇ ਆਨਲਾਈਨ ਕੇਕ ਆਰਡਰ ਕੀਤਾ ਜਾਂਦਾ ਹੈ। ਇਹ ਕੇਕ ਉਸੀ ਬੇਕਰੀ ਤੋਂ ਮੰਗਵਾਇਆ ਜਾਂਦਾ ਹੈ। ਜਦੋਂ ਡਿਲੀਵਰੀ ਬੁਆਏ ਕੇਕ ਲੈ ਕੇ ਪਹੁੰਚਦਾ ਹੈ ਤਾਂ ਪਰਿਵਾਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਕਾਨ੍ਹਾ ਬੇਕਰੀ ਹੀ ਨਿਊ ਇੰਡੀਆ ਬੇਕਰੀ ਹੈ। ਇੱਕੋ ਹੀ ਦੁਕਾਨ ਹੈ, ਦੋ ਨਾਮਾਂ ਦੇ ਨਾਲ ਚੱਲ ਰਹੀ ਸੀ। ਇਹ ਫਰਜ਼ੀਵਾੜਾ ਸੀ। ਇਸ ਨੂੰ ਲੈ ਕੇ ਵੀ ਪੁਲਿਸ ਜਾਂਚ ਪੜਤਾਲ ਕਰੇਗੀ। ਪੁਲਿਸ ਦੇ ਮੁਤਾਬਕ ਨਿਊ ਇੰਡੀਆ ਬੇਕਰੀ ਦੇ ਮਾਲਕ ਨੇ ਹੀ ਕਾਨ੍ਹਾ ਫਾਰਮ ਨਾਮ ਦੇ ਇੱਕ ਹੋਰ ਬੇਕਰੀ ਰਜਿਸਟਰ ਕਰਵਾ ਰੱਖੀ ਸੀ ਅਤੇ ਜ਼ੋਮੈਟੋ ਤੇ ਡਿਲੀਵਰੀ ਦੇ ਲਈ ਇਸੇ ਨਾਮ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਸ ਬਾਰੇ ਸਿਟੀ ਐਸਪੀ ਨੇ ਦੱਸਿਆ ਕਿ ਦੋਸ਼ੀਆਂ ਦੇ ਖਿਲਾਫ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਹੋ ਚੁੱਕਿਆ ਹੈ। ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਐਸਐਚਓ ਗੁਰਮੀਤ ਸਿੰਘ ਨੇ ਕਿਹਾ ਕਿ ਮਾਨਵੀ ਦੀ ਵਿਸਰਾ ਜਾਂਚ ਰਿਪੋਰਟ ਦੀ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਉਸ ਦੇ ਪੋਸਟਮਾਰਟਮ ਤੋਂ ਬਾਅਦ ਵਿਸਰਾ ਰਿਪੋਰਟ ਆਣੀ ਹੈ, ਜਿਸ ਨੂੰ ਕਰੀਬ 1 ਮਹੀਨੇ ਦਾ ਸਮਾਂ ਲੱਗਦਾ ਹੈ। ਪਰ ਇਸ ਕੇਸ ਦੇ ਵਿੱਚ ਤੇਜ਼ੀ ਲਿਆਈ ਜਾਵੇਗੀ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਰਿਪੋਰਟ ਜਲਦੀ ਹੀ ਆ ਜਾਵੇਗੀ। ਪੁਲਿਸ ਨੇ ਜ਼ੋਮੈਟੋ ਦੇ ਆਨਲਾਈਨ ਕੇਕ ਡਿਲੀਵਰੀ ਕਰਨ ਵਾਲੀ ਕੰਪਨੀ ਦੀ ਲਿਖਤ ਜਾਣਕਾਰੀ ਵੀ ਮੰਗੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਹੁਣ ਉਹ ਉਸ ਦੁਕਾਨ ਦੇ ਸੈਂਪਲ ਲੈ ਚੁੱਕੇ ਨੇ। ਬੇਕਰੀ ਦੇ ਵਿੱਚ ਕੇਕ ਆਦਿ ਬਣਾਉਣ ਦੇ ਲਈ ਹੋਰ ਸਮੱਗਰੀ ਆਂਦੀ ਸੀ, ਉਸ ਦੀ ਕੁਆਲਿਟੀ ਚੈੱਕ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਲੈਬ ਦੇ ਵਿੱਚ ਭੇਜਿਆ ਜਾਵੇਗਾ। ਇਸ ਸਾਰੀ ਘਟਨਾ ਤੋਂ ਬਾਅਦ ਮਾਨਵੀ ਦੇ ਨਾਨਾ ਹਰਬੰਸ ਲਾਲ ਨੇ ਕਿਹਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੰਮਕਾਰ ਕਰ ਰਹੀ ਹੈ। ਉਹਨਾਂ ਦੀ ਨਾਤੀ ਨੇ, ਜਿਹੜੀ ਦੋਹਤੀ ਹੈ, ਬੇਕਰੀ ਦਾ ਕੇਕ ਖਾਣ ਤੋਂ ਬਾਅਦ ਉਸ ਦੀ ਜਾਨ ਗਈ। ਉਹਨਾਂ ਨੂੰ ਸ਼ੱਕ ਹੈ ਕਿ ਦੋਸ਼ੀ ਪਹੁੰਚ ਦਾ ਫਾਇਦਾ ਉਠਾ ਸਕਦਾ ਹੈ, ਸੈਂਪਲਾਂ ਦੇ ਨਾਲ ਹੇਰਾਫੇਰੀ ਕੀਤੀ ਜਾ ਸਕਦੀ ਹੈ, ਜਿਸ ਕਰਕੇ ਉਹ ਚਾਹੁੰਦੇ ਨੇ ਕਿ ਛੇਤੀ ਹੀ ਇਸ ਦੁਕਾਨ ਦੇ ਮਾਲਿਕ ਨੂੰ ਫੜਿਆ ਜਾਵੇ। ਜਿਸ ਬਾਰੇ ਇਹ ਜਾਣਕਾਰੀ ਵੀ ਮਿਲੀ ਹੈ ਕਿ ਉਹ ਕਿਸੇ ਰਾਜਸਥਾਨ ਵਾਲੇ ਪਾਸੇ ਭੱਜ ਚੁੱਕਿਆ ਹੈ ਤੇ ਪੁਲਿਸ ਦੇ ਵੱਲੋਂ ਰੇਡ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਹੀ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਬੱਚੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਤੋਂ ਬਾਅਦ ਉਹਨਾਂ ਨੂੰ ਇਨਸਾਫ ਦਾ ਭਰੋਸਾ ਦਿਵਾਇਆ ਗਿਆ। ਜਾਂਚ ਦੇ ਆਦੇਸ਼ ਦਿੱਤੇ ਗਏ ਨੇ ਅਤੇ ਕਿਹਾ ਗਿਆ ਕਿ ਜ਼ਿੰਮੇਦਾਰ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਜਿਹੜਾ ਆਨਲਾਈਨ ਕੇਕ ਮੰਗਾਉਣ ਦੇ ਨਾਲ ਜਿਹੜੀ ਇੱਕ ਪਤਾ ਲੱਗਿਆ ਵੀ ਕੁੜੀ ਦੀ ਡੈਥ ਹੋਈ ਹੈ, ਪੂਰਾ ਮਾਮਲਾ ਸਰ ਕਿਵੇਂ ਹੈ ਤੇ ਕਿ ਹਾਲੇ ਤੱਕ ਕੋਈ ਅਰੈਸਟ ਹੋਇਆ?
ਦੇਖੋ, ਪਟਿਆਲਾ ਪੁਲਿਸ ਨੂੰ 25 ਮਾਰਚ ਨੂੰ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਮਾਨਵੀ, ਜਿਹਦੀ ਉਮਰ ਲਗਭਗ 10 ਸਾਲ ਹੈ, ਉਹਦੀ ਤਬੀਅਤ ਖਰਾਬ ਹੋਣ ਕਰਕੇ ਮੌਤ ਹੋ ਗਈ ਹੈ।
ਜੀ।
ਠੀਕ ਉਹਦੇ ਰਿਗਾਰਡਿੰਗ ਥਾਣਾ ਅਨਾਜ ਮੰਡੀ 'ਚ 174 ਦੀ ਕਾਰਵਾਈ ਕਰਦੇ ਹੋਏ ਪੋਸਟਮਾਰਟਮ ਕਰਾਇਆ ਗਿਆ। ਲੇਕਿਨ ਜਦੋਂ ਫੈਮਿਲੀ ਵੱਲੋਂ ਬਾਅਦ 'ਚ ਦੱਸਿਆ ਗਿਆ ਕਿ ਉਹਨਾਂ ਵੱਲੋਂ ਬਰਥਡੇ ਕੇਕ ਆਰਡਰ ਕੀਤਾ ਗਿਆ ਸੀਗਾ ਜ਼ੋਮੈਟੋ ਐਪ ਰਾਹੀਂ। ਜ਼ੋਮੈਟੋ ਐਪ 'ਚ ਕਾਨਾ ਕੇਕ ਕਰਕੇ ਇੱਕ ਬੇਕਰੀ ਸ਼ਾਪ ਸੀਗੀ, ਉਹਨਾਂ ਤੋਂ ਇਹ ਉਹਨਾਂ ਨੇ ਕੇਕ ਮੰਗਵਾਇਆ ਸੀਗਾ। ਰਾਤ ਨੂੰ ਜਦੋਂ ਬਰਥਡੇ ਕੇਕ ਕਟਿੰਗ ਤੋਂ ਬਾਅਦ ਬੱਚੀ ਤੇ ਬੱਚੀ ਦੇ ਪਰਿਵਾਰ ਨੇ ਕੇਕ ਖਾਈ ਤਾਂ ਫੈਮਿਲੀ ਮੈਂਬਰ ਦੀ ਤਬੀਅਤ ਖਰਾਬ ਹੋ ਗਈ, ਬੱਚੀ ਦੀ ਤਬੀਅਤ ਰਾਤ ਨੂੰ ਜ਼ਿਆਦਾ ਖਰਾਬ ਹੋ ਗਈ ਸੀਗੀ। ਅਰਲੀ ਮਾਰਨਿੰਗ ਜਦੋਂ ਫੈਮਿਲੀ ਵੱਲੋਂ ਬੱਚੀ ਨੂੰ ਹਸਪੀਟਲ ਲੈ ਜਾਇਆ ਗਿਆ, ਉੱਥੇ ਉਹਨੂੰ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ। ਪ੍ਰਾਈਮਾ ਫੇਸੀ ਇਹ ਫੂਡ ਪੋਇਜ਼ਨਿੰਗ ਦਾ ਮੈਟਰ ਲੱਗ ਰਿਹਾ ਸੀਗਾ, ਇਸ ਕਰਕੇ ਥਾਣਾ ਅਨਾਜ ਮੰਡੀ 'ਚ FIR number 50 under section 273 ਤੇ 304 ਏ ਦਰਜ ਕਰਕੇ ਤਫਤੀਸ਼ ਸਟਾਰਟ ਹੋ ਗਈ। ਡਿਊਰਿੰਗ ਤਫਤੀਸ਼ ਇਹਦੇ ਵਿੱਚ 304 IPC section ਦਾ ਵਾਧਾ ਕੀਤਾ ਗਿਆ, ਜਿਹੜਾ ਕਿ ਇੱਕ ਨਾਨ ਬੇਲੇਬਲ ਸੈਕਸ਼ਨ ਹੈ, ਔਰ ਇਹਦੇ ਵਿੱਚ ਚਾਰ ਐਕਿਊਜ਼ਡ ਨੂੰ ਨੋਮੀਨੇਟ ਕੀਤਾ ਗਿਆ। ਕਾਨਾ ਬੇਕਰੀ, ਕੇਕ ਕਾਨਾ ਬੇਕਰੀ ਦੇ ਮਾਲਿਕ ਗੁਰਪ੍ਰੀਤ ਸਿੰਘ ਤੇ ਤਿੰਨ ਹੋਰ, ਔਰ ਵੱਖ ਵੱਖ ਥਾਵਾਂ ਤੇ ਰੇਡ ਕਰਕੇ ਤਿੰਨ ਨੂੰ ਅਰੈਸਟ ਕੀਤਾ ਗਿਆ, ਲੇਕਿਨ ਜਿਹੜਾ ਮਾਲਿਕ ਹੈ ਬੇਕਰੀ ਦਾ, ਉਹ ਐਬਸਕੌਂਡਡ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਰਾਜਸਥਾਨ ਸਾਈਡ ਚਲਾ ਗਿਆ, ਲੇਕਿਨ ਰੇਡ ਜਾਰੀ ਹੈ। ਮੋਸਟਲੀ ਇੱਕ ਆਧ ਦੋ ਦਿਨਾਂ ਵਿੱਚ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਵਾਂਗੇ।
ਹਾਂ ਸਰ, ਜਿਹੜਾ ਪੋਸਟਮਾਰਟਮ ਹੋਵੇਗਾ, ਅਸਲ ਕਾਰਨ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਦੇਖੋ, ਪੋਸਟਮਾਰਟਮ ਇਹਦਾ ਹੋ ਗਿਆ ਹੈ, ਲੇਕਿਨ ਜਦੋਂ ਵੀ ਪੋਇਜ਼ਨਿੰਗ ਦਾ ਮੈਟਰ ਹੁੰਦਾ ਹੈ ਜਾਂ ਫਿਰ ਕੋਈ ਕੈਮੀਕਲ ਰਾਹੀਂ ਕੁਝ ਰਿਐਕਸ਼ਨ ਕਰਕੇ ਮੌਤ ਹੁੰਦੀ ਹੈ, ਉਹਦੇ ਵਾਸਤੇ ਵਿਸਰਾ ਰਿਪੋਰਟ ਜ਼ਰੂਰੀ ਹੁੰਦੀ ਹੈ। ਤੋ ਡਾਕਟਰ ਦੀ ਟੀਮ ਵੱਲੋਂ ਵਿਸਰਾ ਲੈਬ ਟੈਸਟਿੰਗ ਵਾਸਤੇ ਭੇਜਿਆ ਗਿਆ ਹੈ, ਲੇਕਿਨ ਵਿਸਰਾ ਰਿਪੋਰਟ 'ਚ ਕੀ ਹੁੰਦਾ ਕਿ ਲਗਭਗ ਇੱਕ ਮਹੀਨੇ ਦਾ ਟਾਈਮ ਲੱਗਦਾ ਹੈ। ਤੋ ਪਟਿਆਲਾ ਪੁਲਿਸ ਵੱਲੋਂ ਫੋਲੋ ਅਪ ਕਰਕੇ ਰਿਮਾਈਂਡਰ ਹੈ ਕਿ ਪ੍ਰਾਇਓਰਟੀ ਤੇ ਵਿਸਰਾ ਰਿਪੋਰਟ ਸਾਨੂੰ ਦਿਆ ਜਾਏ, ਸੋ that ਤਫਤੀਸ਼ ਮੁਕੰਮਲ ਕੀਤੀ ਜਾ ਸਕੇ। ਇਸ ਤੋਂ ਇਲਾਵਾ ਤੁਸੀਂ ਦੇਖੋਗੇ ਜ਼ੋਮੈਟੋ ਜਿਹੜਾ ਐਪ ਹੈ, ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹਨਾਂ ਵੱਲੋਂ ਕੇਕ ਕਾਨਾ ਨੂੰ ਡਿਲੀਟ ਕਰਤਾ ਗਿਆ, ਬਾਅਦ ਚ ਕੇਕ ਐਂਡ ਬੇਕ ਨਾਮ ਕਰਕੇ ਸੇਮ ਪਲੇਟਫਾਰਮ ਤੇ ਸੇਮ ਵੈਂਡਰ ਦੁਬਾਰਾ ਆ ਗਿਆ। ਤੋ ਸਾਡੇ ਵੱਲੋਂ ਜ਼ੋਮੈਟੋ ਨੂੰ ਵੀ ਲੈਟਰ ਲਿਖਿਆ ਗਿਆ ਹੈ ਕਿ ਉਹਨਾਂ ਦਾ ਇੱਕ ਕਨਸੈਪਟ ਹੈ, ਬਿਜ਼ਨਸ ਮਾਡਲ ਹੈ ਕਲਾਊਡ ਕਿਚਨ ਦਾ। ਕਲਾਊਡ ਕਿਚਨ 'ਚ ਕੀ ਹੁੰਦਾ ਹੈ ਕਿ ਸਪੋਜ਼ ਇੱਕ ਵੈਂਡਰ ਹੈ, ਉਹ ਆਪਣੇ ਆਪ ਨੂੰ ਰਜਿਸਟਰ ਕਰਦਾ ਜ਼ੋਮੈਟੋ ਤੇ, ਉਹ ਅੱਗੇ ਆਪਣਾ ਸਮਾਨ ਖਾਣ ਪੀਣ ਦਾ ਵੇਚ ਸਕਦਾ ਹੈ। ਲੇਕਿਨ ਇਹਦੇ ਰਿਗਾਰਡਿੰਗ ਪ੍ਰੋਪਰ ਗਾਈਡਲਾਈਨ ਹੁੰਦੀ ਹੈ, ਤਾਂ ਸਾਡੇ ਵੱਲੋਂ ਇਹ ਚੈੱਕ ਕੀਤਾ ਜਾਵੇਗਾ ਡਿਊਰਿੰਗ ਤਫਤੀਸ਼ ਕਿ ਜ਼ੋਮੈਟੋ ਵੱਲੋਂ ਇਹ ਪ੍ਰੋਪਰ ਗਾਈਡਲਾਈਨਸ ਦੀ ਪਾਲਣਾ ਕੀਤੀ ਜਾ ਰਹੀ ਸੀ ਕਿ ਨਹੀਂ ਜਾ ਰਹੀ ਸੀਗੀ।
ਕਿਤਨੇ ਲੋਕ ਗ੍ਰਿਫਤਾਰ ਹੋ
ਸਰ, ਇਸ 'ਚ ਕੋਈ ਹੋਰ ਐਂਗਲ ਵੀ ਸਾਹਮਣੇ ਆ ਰਿਹਾ ਹੈ? ਜਿਹੜੀ ਬੱਚੀ ਦੀ ਡੈਥ ਹੋਈ ਹੈ, ਪੁਲਿਸ ਹੋਰ ਐਂਗਲ ਦੇ ਉੱਪਰ ਵੀ ਜਾਂਚ ਕਰ ਰਹੀ ਹੈ?
ਦੇਖੋ, ਸਾਡੇ ਵੱਲੋਂ ਤਫਤੀਸ਼ ਮਤਲਬ ਡੂੰਘਾਈ ਨਾਲ ਕੀਤਾ ਜਾਂਦਾ ਹੈ।
ਜੀ।
ਔਰ ਜਿਹੜਾ ਆਈਓ ਸੀਗਾ, ਉਹ ਫੈਮਿਲੀ ਕੋਲ ਵੀ ਜਾ ਕੇ ਔਰ ਵੀ ਚੈੱਕ ਕਰਕੇ ਆਇਆ ਕਿ ਬੱਚੀ ਵੱਲੋਂ ਕੁਝ ਔਰ ਵੀ ਤਾਂ ਨਹੀਂ ਖਾਂਦਾ ਗਿਆ ਸੀਗਾ।
ਜੀ।
ਤਾਂ ਫੈਮਿਲੀ ਦਾ ਬਿਆਨ 'ਚ ਇਹ ਆਇਆ ਕਿ ਬਸ ਬੱਚੀ ਵੱਲੋਂ ਕੇਕ ਹੀ ਖਾਇਆ ਗਿਆ ਸੀਗਾ ਉਸ ਦਿਨ। ਫਿਰ ਵੀ ਅਸੀਂ ਤਫਤੀਸ਼ ਮੁਕੰਮਲ ਕਰਾਂਗੇ ਤਾਂ ਸਾਰੇ ਐਂਗਲ ਕਲੀਅਰ ਕਰ ਸਕਦੇ ਹਾਂ।
कितने लोग गिरफ्तार हो चुके हैं?
ਇਹਦੇ ਵਿੱਚ ਤਿੰਨ ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਉਹਨਾਂ ਦੀ 2 ਦਿਨ ਦੀ ਪੁਲਿਸ ਰਿਮਾਂਡ ਹੈ, ਪੁੱਛਗਿੱਛ ਜਾਰੀ ਹੈ।
ਮੇਨ ਮਾਲਕ ਫਰਾਰ ਹੈ ਜੀ ਅਜੇ ਜਿਹੜਾ?
ਮਾਲਿਕ ਫਰਾਰ ਹੈ, ਮਾਲਿਕ ਗੁਰਪ੍ਰੀਤ ਸਿੰਘ ਹੁਣ ਵੀ ਉਹ ਫਰਾਰ ਹੈ।
Thank you sir.
ਜੀ ਆ ਜੀ।
ਜੀ।
2024।
ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ। ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜੋਮੈਟੋ ਦੇ ਥਰੂ ਤੇ ਉਹ ਕੇਕ ਕੱਟਿਆ ਸੀ 7:15 ਵਜੇ।
ਜੀ।
6 ਵਜੇ ਆਰਡਰ ਕੀਤਾ, 6:30 ਪਹੁੰਚ ਗਿਆ। 7:15 ਵਜੇ ਅਸੀਂ ਕੱਟ ਲਿਆ।
ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੀ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ।
ਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ ਤੇ ਭਾਰਾਪਨ ਆ ਰਿਹਾ ਸੀ। ਤੇ ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਜੀ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ। ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਤੇ ਉਹਦਾ ਕੇਕ ਸਾਰਾ ਨਿਕਲ ਗਿਆ।
ਜੀ।
ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ। ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਜੀ।
ਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ। ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ। ਅਸੀਂ ਚਲੋ ਥੋੜਾ ਥੋੜਾ ਪਾਣੀ ਮੂੰਹ 'ਚ ਪਾਉਂਦੇ ਰਹੇ। ਉਸ ਤੋਂ ਬਾਅਦ ਉਹ ਸੋ ਗਈ। 4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ। ਸਾਨੂੰ ਲੱਗਿਆ ਵੀ ਇਹ ਤੇ ਸਾਹ ਚੱਲ ਰਿਹਾ। ਤੇ ਅਸੀਂ ਨੇੜੇ ਦੇ ਹਸਪੀਟਲ ਫਟਾਫਟ ਚੱਕ ਕੇ ਲੈ ਗਏ।
ਜੀ।
ਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਤੇ ECG ਕੀਤੀ। ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਤੇ ਇਨਫੋਰਮੇਸ਼ਨ ਦੇਤੀ ਪੁਲਿਸ ਨੂੰ। ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ। ਤੇ ਅਸੀਂ CMO ਦਫ਼ਤਰ ਵੀ ਗਏ ਸੀ। ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ। ਉਹ ਕਹਿੰਦੇ ਅਸੀਂ ਚਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ?
ਨਹੀਂ, ਕੁਝ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ ਕਦੀ, ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ।
ਦੋਵੇਂ ਬੇਟੇ?
ਦੋਨੋਂ ਬੇਟੀਆਂ ਜੀ।
ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ। ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਬੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ। ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।